ਮੈਂ ਹੁਣ ਆਪਣਾ ਵਿਸ਼ਲੇਸ਼ਣ ਇਸ ਮਸਲੇ ਦੇ ਉੱਪਰ ਦੇ ਰਿਹਾ ਵਾਂ। ਇਸ ਵਿੱਚ ਕੋਈ ਸ਼ੱਕ ਨਹੀਂ ਕਿ ਸੁਖਪਾਲ ਖਹਿਰਾ ਤੇ ਭਗਵੰਤ ਮਾਨ ਦੀ ਪੁਰਾਣੀ ਸਿਆਸੀ ਖਹਿਬੜਬਾਜ਼ੀ ਚੱਲ ਰਹੀ ਹੈ, ਲੇਕਿਨ ਜੋ ਇਲਜ਼ਾਮ ਸੁਖਪਾਲ ਸਿੰਘ ਖਹਿਰਾ ਨੇ ਲਾਏ ਆ, ਉਹਦੀ ਇਨਕੁਆਇਰੀ ਜਿਹੜੀ ਆ ਉਹ ਜ਼ਰੂਰ ਹੋਣੀ ਬਣਦੀ ਆ। ਖਾਸ ਕਰਕੇ ਸਰਕਾਰ ਕਹਿੰਦੀ ਆਈ ਆ ਵੀ ਜੇ ਕਿਸੇ ਸਾਡੇ ਤੇ ਵੀ ਕੋਈ ਇਲਜ਼ਾਮ ਲੱਗੂਗਾ, ਸਾਡਾ ਵੀ ਕੋਈ ਗੁਨਾਹਗਾਰ ਹੋਊਗਾ ਤੇ ਉਹਨੂੰ ਵੀ ਬਖਸ਼ਿਆ ਨਹੀਂ ਜਾਊਗਾ। ਤੇ ਹੁਣ ਇਲਜ਼ਾਮ ਜਦੋਂ ਲੱਗੇ ਨੇ ਤੇ ਇਹਨਾਂ ਦੀ ਇਨਕੁਆਇਰੀ ਜਿਹੜੀ ਆ ਉਹ ਜ਼ਰੂਰੀ ਕਰਨੀ ਬਣਦੀ ਆ। ਇਹ ਵੀ ਬੜੀ ਹੈਰਾਨੀ ਦੀ ਗੱਲ ਹੈ ਕਿ ਸਰਕਾਰ ਵੱਲੋਂ ਜਾਂ ਮੁੱਖ ਮੰਤਰੀ ਦੇ ਆਫਿਸ ਵੱਲੋਂ ਜਾਂ ਉਹਨਾਂ ਦੇ ਪਰਿਵਾਰ ਵੱਲੋਂ ਹੁਣ ਤੱਕ ਕੋਈ ਟਿੱਪਣੀ ਨਹੀਂ ਹੋਈ। ਇਹ ਤਦ ਹੀ ਹੋ ਸਕਦਾ ਵਾ ਜੇ ਉਹਨਾਂ ਨੂੰ ਲੱਗਦਾ ਵਾ ਵੀ ਜਿਹੜੇ ਇਲਜ਼ਾਮ ਨੇ ਇਹ ਬੇਬੁਨਿਆਦ ਨੇ ਜਾਂ ਫਿਰ ਕਵਰ ਅਪ ਆਪਰੇਸ਼ਨ ਜਿਹੜਾ ਵਾ ਉਹ ਕਿਤੇ ਨਾ ਕਿਤੇ ਚੱਲ ਰਿਹਾ ਵਾ। ਪਰ ਫਿਰ ਵੀ ਸਰਕਾਰ ਦੇ ਉੱਤੇ ਜਦੋਂ ਐਲੀਗੇਸ਼ਨ ਲੱਗਦੀ ਆ, ਮੁੱਖ ਮੰਤਰੀ ਤੇ ਜਦੋਂ ਐਲੀਗੇਸ਼ਨ ਲੱਗਦੀ ਆ, ਤੇ ਇਹ ਉਹਨਾਂ ਦਾ ਫਰਜ਼ ਬਣ ਜਾਂਦਾ ਵਾ ਵੀ ਉਹਦੇ ਤੇ ਉਹ ਐਕਸਪਲੇਨੇਸ਼ਨ ਜ਼ਰੂਰ ਦੇਣ, ਉੱਤੇ ਟਿੱਪਣੀ ਜ਼ਰੂਰ ਕਰਨ। ਖਾਸ ਕਰਕੇ ਜਦੋਂ ਮੁੱਖ ਮੰਤਰੀ ਤੇ ਐਲੀਗੇਸ਼ਨ ਲੱਗਦੀ ਆ ਤੇ ਉਹਦਾ ਮੁੱਖ ਮੰਤਰੀ ਨੂੰ ਜਵਾਬ ਜ਼ਰੂਰ ਦੇਣਾ ਬਣਦਾ ਵਾ। ਜਿਵੇਂ ਉਹ ਕਹਿੰਦੇ ਆ ਨਾ, ਅੰਗਰੇਜ਼ੀ ਦੀ ਇੱਕ ਕਹਾਵਤ ਆ, ਮਸ਼ਹੂਰ ਜਿਹੜੇ ਲੇਖਕ ਸਨ ਸ਼ੇਕਸਪੀਅਰ, ਉਹਨਾਂ ਦੀ ਇੱਕ ਲਿਖਤ ਹੈ ਕਿ "Caesar's wife should be above suspicion", ਕਿ ਜਿਹੜਾ ਉੱਚੀ ਕੁਰਸੀ ਤੇ ਬੈਠਾ ਵਾ ਉਹਦੇ ਤੇ ਕੋਈ ਇਲਜ਼ਾਮ ਜੇ ਲੱਗਦਾ ਵਾ ਤੇ ਉਹਨੂੰ ਉਹ ਇਲਜ਼ਾਮ ਜਿਹੜਾ ਵਾ ਉਹਦੀ ਇਨਕੁਆਇਰੀ ਜ਼ਰੂਰ ਕਰਨੀ ਚਾਹੀਦੀ ਆ। ਜੇ ਸਰਕਾਰ, ਮੇਰਾ ਆਪਣਾ ਮੰਨਣਾ ਵਾ ਕਿ ਭਗਵੰਤ ਮਾਨ ਨੂੰ ਚਾਹੀਦਾ ਵਾ ਕਿ ਖੁਦ ਜੇ ਉਹਨਾਂ ਦੇ ਐਲੀਗੇਸ਼ਨ ਲੱਗੇ ਆ ਤੇ ਇਹਨੂੰ ਕੇਂਦਰੀ ਜਾਂਚ ਏਜੰਸੀ ਨੂੰ ਇਹ ਸਾਰੀਆਂ ਐਲੀਗੇਸ਼ਨਸ ਭੇਜ ਦੇਣ ਔਰ ਕਹਿਣ ਵੀ ਸੀਬੀਆਈ ਕਰ ਲੈ ਜੇ ਇਨਕੁਆਇਰੀ ਕਰਨੀ ਆ। ਜੇ ਤੇ ਉਹ ਇਹ ਕਰਦੇ ਆ ਤੇ ਵਾਕਈ ਉਹਨਾਂ ਦੀ ਜਿਹੜੀ ਛਵੀ ਆ ਉਹ ਬਹੁਤ ਉੱਪਰ ਉੱਠ ਜਾਏਗੀ। ਲੇਕਿਨ ਜੇ ਉਹ ਨਹੀਂ ਕਰਦੇ ਤੇ ਜਿਹੜਾ ਹੁਣ ਭ੍ਰਿਸ਼ਟਾਚਾਰ ਦੇ ਖਿਲਾਫ ਮੁਹਿੰਮ ਪੰਜਾਬ ਸਰਕਾਰ ਨੇ ਚਲਾਈ ਹੋਈ ਆ, ਉਹਨੂੰ ਢਾਹ ਲੱਗੂਗਾ। ਐਂ ਲੱਗੂਗਾ ਕਿ ਇਹ ਵਾਕਈ ਗੱਲਾਂ ਕਰਦੇ ਹੋਰ ਆ, ਲੇਕਿਨ ਜਦੋਂ ਕਹਿੰਦੇ ਕੁਝ ਹੋਰ ਆ, ਲੇਕਿਨ ਜਦੋਂ ਕਰਨ ਵਾਲੀ ਦੀ ਨੌਬਤ ਆਉਂਦੀ ਆ ਤੇ ਉਦੋਂ ਇਹ ਆਪਣੇ ਵੱਲ ਝਾਤੀ ਨਹੀਂ ਮਾਰਦੇ। ਜੇ ਮੁੱਖ ਮੰਤਰੀ ਇਹਨਾਂ ਦੋਸ਼ਾਂ ਦੀ ਜਾਂਚ ਨਹੀਂ ਕਰਵਾਉਂਦੇ ਤਾਂ ਮੇਰੇ ਖਿਆਲ ਵਿਰੋਧੀ ਧਿਰਾਂ ਨੂੰ ਚਾਹੀਦਾ ਵਾ ਕਿ ਉਹ ਸਾਰੇ ਕਾਗਜ਼ਾਤ ਜਿਹੜੇ ਨੇ ਉਹ ਖੁਦ ਪੰਜਾਬ ਦੇ ਲੋਕਪਾਲ ਨੂੰ ਭੇਜਣ। ਪੰਜਾਬ ਦਾ ਲੋਕਪਾਲ ਜਿਹੜਾ ਵਾ ਇਹ 1995 ਦੇ ਵਿੱਚ ਹੋਂਦ ਦੇ ਵਿੱਚ ਆਇਆ ਸੀ ਔਰ ਉਸ ਤੋਂ ਬਾਅਦ ਹੁਣ ਇਸ ਵੇਲੇ ਜਸਟਿਸ ਵਿਨੋਦ ਸ਼ਰਮਾ ਬਤੌਰ ਲੋਕਪਾਲ ਕੰਮ ਕਰ ਰਹੇ ਨੇ, 2019 ਤੋਂ ਕੰਮ ਕਰ ਰਹੇ ਨੇ। ਸੋ ਇਹ ਸਾਰੀਆਂ ਐਲੀਗੇਸ਼ਨ ਉਹਨਾਂ ਨੂੰ ਹੀ ਭੇਜਣੀ ਚਾਹੀਦੀਆਂ। ਨਾਲ ਨਾਲ ਜਿਹੜਾ ਰਾਜਪਾਲ ਨੂੰ ਭੇਜੀਆਂ ਵਾ, ਉਹ ਤੇ ਰਾਜਪਾਲ ਆਪਣੇ ਆਪ ਹੀ ਕੋਈ ਨਾ ਕੋਈ ਕਾਰਵਾਈ ਜ਼ਰੂਰ ਇਹਦੇ ਤੇ ਕਰਨਗੇ। ਮੇਰਾ ਇਹ ਵੀ ਮੰਨਣਾ ਵਾ ਕਿ ਇਹ ਮਸਲਾ ਜਿਹੜਾ ਵਾ ਵਿਧਾਨ ਸਭਾ ਦੇ ਵਿੱਚ ਵੀ ਜ਼ਰੂਰ ਚੁੱਕਿਆ ਜਾਣਾ ਚਾਹੀਦਾ ਵਾ ਔਰ ਵਿਧਾਨ ਸਭਾ ਦੀ ਇੱਕ ਕਮੇਟੀ ਬਣਨੀ ਚਾਹੀਦੀ ਹੈ, ਕਿਉਂਕਿ ਮੁੱਖ ਮੰਤਰੀ ਦੇ ਖਿਲਾਫ ਐਲੀਗੇਸ਼ਨਸ ਨੇ, ਇਹਦੀ ਸਿਰਫ ਸਰਕਾਰ ਵੱਲੋਂ ਇਨਕੁਆਇਰੀ ਨਹੀਂ, ਮੇਰੇ ਖਿਆਲ ਹੈ ਵਿਧਾਨ ਸਭਾ ਦੀ ਜੁਆਇੰਟ ਕਮੇਟੀ ਜਿਹੜੀ ਹੋਏ, ਸਾਰੀਆਂ ਪਾਰਟੀਆਂ ਦੀ ਕਮੇਟੀ, ਉਹਦੇ ਵੱਲੋਂ ਇਹਦੀ ਜਿਹੜੀ ਇਨਕੁਆਇਰੀ ਜਿਹੜੀ ਆ ਉਹ ਕਰਨੀ ਜ਼ਰੂਰ ਬਣਦੀ ਆ। ਵਿਰੋਧੀ ਧਿਰਾਂ ਨੂੰ ਇਹ ਵੀ ਮੰਗ ਕਰਨੀ ਚਾਹੀਦੀ ਆ ਕਿ ਕਨਫਲਿਕਟ ਆਫ ਇੰਟਰਸਟ ਬਿੱਲ, ਜਿਹੜੀ ਮੈਂ ਅੱਗੇ ਵੀ ਗੱਲ ਕੀਤੀ ਆ, ਉਹ ਜ਼ਰੂਰ ਲਿਆਂਦਾ ਜਾਵੇ ਔਰ ਜਿਹੜਾ ਲੋਕਪਾਲ ਆ ਉਹਨੂੰ ਹੋਰ ਤਾਕਤਵਰ ਬਣਾਇਆ ਜਾਵੇ। ਬਾਕੀ ਦੇਖਣਾ ਇਹ ਹੋਊਗਾ ਕਿ ਰਾਜਪਾਲ ਨੂੰ ਜਿਹੜੀ ਸ਼ਿਕਾਇਤ ਹੋਈ ਆ, ਉਹਦੇ ਤੇ ਰਾਜਪਾਲ ਕੀ ਕਾਰਵਾਈ ਕਰਦੇ ਆ। ਉਹ ਦੋ ਗੱਲਾਂ ਕਰ ਸਕਦੇ ਆ। ਇੱਕ ਤੇ ਉਹ ਆਪਣੇ ਵੱਲੋਂ ਪਹਿਲੋਂ ਇੱਕ ਇੰਟਰਨਲ ਇਨਕੁਆਇਰੀ ਕਰ ਸਕਦੇ ਆ ਔਰ ਫਿਰ ਕੇਂਦਰ ਨੂੰ ਸਿਫਾਰਿਸ਼ ਕਰ ਸਕਦੇ ਆ ਕਿ ਇਹਦੀ ਸੀਬੀਆਈ ਜਾਂਚ ਜਾਂ ਈਡੀ ਦੀ ਜਾਂਚ ਹੋਣੀ ਚਾਹੀਦੀ ਕਿ ਨਹੀਂ ਹੋਣੀ ਚਾਹੀਦੀ। ਇਸ ਕੇਸ ਦੇ ਵਿੱਚ ਕਿਉਂਕਿ ਇਹਦੇ ਚ ਆਸਟ੍ਰੇਲੀਆ ਟੂਰ ਵੀ ਇਨਵੋਲਵਡ ਆ, ਹੋ ਸਕਦਾ ਵਾ ਇਹ ਈਡੀ ਨੂੰ ਇਹਦੀ ਇਨਕੁਆਇਰੀ ਜਿਹੜੀ ਆ ਉਹ ਭੇਜੀ ਜਾਵੇ। ਭਗਵੰਤ ਮਾਨ ਪਹਿਲੇ ਮੁੱਖ ਮੰਤਰੀ ਨਹੀਂ ਹੋਣਗੇ ਜਿਨ੍ਹਾਂ ਦੇ ਖਿਲਾਫ ਐਲੀਗੇਸ਼ਨਸ ਲੱਗੀਆਂ। ਪੰਜਾਬ ਦੇ ਜਿੰਨੇ ਮੁੱਖ ਮੰਤਰੀ ਰਹੇ ਨੇ, ਕਰੀਬ ਕਰੀਬ ਸਾਰਿਆਂ ਦੇ ਐਲੀਗੇਸ਼ਨਸ ਲੱਗਦੀਆਂ ਰਹੀਆਂ ਵਾ। ਇਨਫੈਕਟ ਪ੍ਰਤਾਪ ਸਿੰਘ ਕੈਰੋਂ ਤੋਂ ਲੈ ਕੇ ਇਹ ਐਲੀਗੇਸ਼ਨਸ ਲੱਗਦੇ ਰਹੀਆਂ ਵਾ। ਔਰ ਤੁਹਾਨੂੰ ਪਤਾ ਹੀ ਆ ਕਿ ਜਿਸ ਵੇਲੇ ਪ੍ਰਕਾਸ਼ ਸਿੰਘ ਬਾਦਲ 2002-3 ਦੇ ਵਿੱਚ ਮੁੱਖ ਮੰਤਰੀ ਹਟੇ ਸਨ ਤੇ ਉਹਨਾਂ ਨੂੰ ਜੇਲ੍ਹ ਵੀ ਹੋਈ ਸੀ, ਇੱਕ ਵਾਰੀ ਜੇਲ੍ਹ ਜਾਣਾ ਪਿਆ ਸੀ, ਬਾਅਦ ਦੇ ਵਿੱਚ ਉਹ ਕੇਸ ਦੇ ਵਿੱਚੋਂ ਬਰੀ ਹੋ ਗਏ। ਔਰ ਇਸ ਵੇਲੇ ਦਿੱਲੀ ਦੇ ਮੁੱਖ ਮੰਤਰੀ ਜਿਹੜੇ ਨੇ ਅਰਵਿੰਦ ਕੇਜਰੀਵਾਲ, ਉਹ ਤੇ ਇਸ ਵੇਲੇ ਵੀ ਜੇਲ੍ਹ ਦੇ ਵਿੱਚ ਨੇ। ਝਾਰਖੰਡ ਦੇ ਮੁੱਖ ਮੰਤਰੀ ਹੇਮੰਤ ਸੋਰੇਨ ਜੇਲ੍ਹ ਦੇ ਵਿੱਚ ਨੇ। ਬਹੁਤ ਸਾਰੇ ਮੁੱਖ ਮੰਤਰੀ ਜਿਹੜੇ ਰਹਿ ਚੁੱਕੇ ਸੀ, ਉਹਨਾਂ ਨੂੰ ਵੀ ਇਨਕੁਆਇਰੀਆਂ ਫੇਸ ਕਰਨੀਆਂ ਪਈਆਂ। ਚੰਦਰ ਬਾਬੂ ਨਾਇਡੂ, ਲੱਲੂ ਪ੍ਰਸਾਦ ਯਾਦਵ, ਓਮ ਪ੍ਰਕਾਸ਼ ਚੌਟਾਲਾ ਔਰ ਹੋਰ ਵੀ ਬਹੁਤ ਸਾਰੇ। ਜੈ ਲਲਿਤਾ ਜਦੋਂ ਅਹੁਦੇ ਦੇ ਉੱਤੇ ਮੁੱਖ ਮੰਤਰੀ ਬਣੇ ਹੋਏ ਸਨ, ਉਦੋਂ ਉਹਨਾਂ ਨੂੰ ਵੀ ਜੇਲ੍ਹ ਹੋਈ ਸੀ, ਮਹੀਨੇ ਕੁ ਬਾਅਦ ਉਹਨਾਂ ਦੀ ਬੇਲ ਹੋ ਗਈ ਸੀ। ਸੋ ਐਲੀਗੇਸ਼ਨਸ ਬਹੁਤ ਗੰਭੀਰ ਨੇ। ਮੇਰੇ ਹਿਸਾਬ ਦੇ ਨਾਲ ਇਨਕੁਆਇਰੀ ਡੈਫੀਨਿਟਲੀ ਹੋਣੀ ਚਾਹੀਦੀ ਆ ਔਰ ਕਿਉਂਕਿ ਇਹ ਪੰਜਾਬ ਦੇ ਮੁੱਖ ਮੰਤਰੀ ਦੇ ਐਲੀਗੇਸ਼ਨਸ ਨੇ, ਇਨਕੁਆਇਰੀ ਕੇਂਦਰ ਦੀ ਏਜੰਸੀ ਜਿਹੜੀ ਆ ਉਹ ਕਰੇ। ਔਰ ਜੇ ਮੁੱਖ ਮੰਤਰੀ ਇਹਦੀ ਖੁਦ ਜਾਂਚ ਵਾਸਤੇ ਆਪਟ ਕਰਨ ਤੇ ਬਹੁਤ ਵਧੀਆ, ਨਹੀਂ ਤੇ ਕੇਂਦਰ ਨੂੰ ਆਪਣੇ ਖੁਦ ਇਹਦੇ 'ਚ ਰਾਜਪਾਲ ਨੂੰ ਕੇਂਦਰ ਦੀ ਏਜੰਸੀ ਦੀ ਜਾਂਚ ਜਿਹੜੀ ਆ ਉਹਦੀ ਸਿਫਾਰਿਸ਼ ਜਿਹੜੀ ਆ ਉਹ ਕਰਨੀ ਬਣਦੀ ਆ। ਇਹਨਾਂ ਸ਼ਬਦਾਂ ਦੇ ਨਾਲ ਮੈਂ ਤੁਹਾਡੇ ਤੋਂ ਲੈ ਰਿਹਾ ਮੈਂ ਇਜਾਜ਼ਤ। ਨਮਸਕਾਰ, ਸਤਿ ਸ਼੍ਰੀ ਅਕਾਲ, ਖੁਦਾ ਹਾਫਿਜ਼।